ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗਿਆਨ ਦੇਣ ਵਾਲੇ ਤੁਹਾਨੂੰ ਇੰਨੇ ਮਿਲਣਗੇ, ਹੱਦ ਤੋਂ ਵੱਧ ਤੁਹਾਨੂੰ ਗਿਆਨ ਦੇਣ ਵਾਲੇ ਮਿਲਣਗੇ। ਸਵੇਰ ਸਵੇਰ ਤੁਸੀਂ ਟੀਵੀ ਚੈਨਲ ਖੋਲ ਲਓ, ਟੀਵੀ ਚੈਨਲ ਖੋਲ ਕੇ ਵੇਖ ਲਓ, ਤੁਹਾਨੂੰ ਘੱਟੋ ਘੱਟ ਚਾਰ ਸੌ ਚੈਨਲ ਦੇ ਉੱਤੇ ਗਿਆਨ ਦੇਣ ਵਾਲੇ ਮਿਲਣਗੇ, ਪਰ ਮੁਕਤੀ ਦੱਸ ਮੁਕਤੀ ਦੇਣ ਵਾਲਾ, ਮੁਕਤੀ ਦੇ ਬਾਰੇ ਦੱਸਣ ਵਾਲਾ ਕੋਈ ਵੀ ਚੈਨਲ ਮਿਲੇਗਾ ਨਹੀਂ। ਮੈਂ ਇੱਕ ਤੈਨੂੰ ਇੱਕ ਤੁਹਾਨੂੰ ਗੱਲ ਸੁਣਾਉਣਾ ਚਾਹੁੰਦਾ, ਸੁਣੋਗੇ ਨਾ? ਸੁਣਨੀ ਚਾਹੁੰਦੇ ਹੋ? ਸੁਣਾ ਦਈਏ। ਇੱਕ ਵਾਰੀ ਸਾਡੇ ਭਾਜੀ ਕਸ਼ਮੀਰ ਜੀ ਵਰਗਾ ਸਾਈਕਲ ਤੇ ਜਾ ਰਿਹਾ ਤੇ ਬਾਰਿਸ਼ ਹੋਣ ਦੇ ਕਾਰਨ ਬਹੁਤ ਜ਼ਿਆਦਾ ਚਿੱਕੜ ਹੋ ਗਿਆ ਤੇ ਚਿੱਕੜ ਹੋਇਆ, ਜਿੱਥੇ ਚਿੱਕੜ ਹੋਇਆ ਸੀ ਉੱਥੇ ਬਹੁਤ ਵੱਡਾ ਖੱਡਾ ਸੀ ਤੇ ਖੱਡਾ ਸੀ ਤੇ ਬਹੁਤ ਜ਼ਿਆਦਾ ਚਿੱਕੜ ਦੇ ਨਾਲ ਉਹ ਖੱਡਾ ਭਰ ਗਿਆ। ਜਦੋਂ ਚਿੱਕੜ ਦੇ ਨਾਲ ਉਹ ਖੱਡਾ ਭਰ ਗਿਆ ਤੇ ਭਾਜੀ ਭਾਜੀ ਮਾਫ ਕਰਨਾ, ਗੁੱਸਾ ਨਹੀਂ ਕਰਨਾ, ਭਾਜੀ ਕਸ਼ਮੀਰ ਵਰਗਾ ਸਾਈਕਲ ਤੇ ਆ ਰਿਹਾ ਸੀ, ਉਹ ਖੱਡੇ ਦੇ ਵਿੱਚ ਡਿੱਗ ਪਿਆ। ਜਦੋਂ ਖੱਡੇ ਦੇ ਵਿੱਚ ਡਿੱਗ ਪਿਆ ਨਾ, ਤੇ ਇੱਕ ਬੰਦਾ ਆ ਰਿਹਾ ਸੀ, ਉਸਨੇ ਵੇਖਿਆ ਭਾਈ ਕਸ਼ਮੀਰ ਆਵਾਜ਼ਾਂ ਦੇ ਰਿਹਾ, ਭਾਈ ਮੈਨੂੰ ਬਚਾ ਲਓ, ਮੈਂ ਖੱਡੇ 'ਚ ਡਿੱਗ ਪਿਆ, ਮੈਂ ਮਰ ਜਾਣਾ ਜੇ, ਮੈਨੂੰ ਬਚਾ ਲਓ, ਮੈਂ ਮਰ ਜਾਣਾ ਜੇ, ਮੈਨੂੰ ਬਚਾ ਲਓ, ਮੈਂ ਡੁੱਬਦਾ ਜਾ ਰਿਹਾ, ਮੇਰੇ ਪੈਰ ਨਹੀਂ ਲੱਗ ਰਹੇ, ਮੈਂ ਥੱਲੇ ਬਹੁਤ ਖੁੱਭਦਾ ਜਾ ਰਿਹਾ, ਦਲਦਲ ਦੇ ਵਿੱਚ ਖੁੱਭਦਾ ਜਾ ਰਿਹਾ, ਗੰਦ ਵਿੱਚ ਖੁੱਭਦਾ ਜਾ ਰਿਹਾ। ਬੰਦੇ ਨੇ ਮੋਟਰਸਾਈਕਲ ਉਸ ਦੇ ਲਾਗੇ ਖਿਲਾਰਿਆ, ਉਸ ਨੂੰ ਕਹਿੰਦਾ, ਭਾਈ ਤੈਨੂੰ ਤਰਨਾ ਨਹੀਂ ਆਉਂਦਾ ਤੇ ਤੂੰ ਇਹਦੇ ਵਿੱਚ ਡਿੱਗਿਆ ਕਿਉਂ? ਕਿਉਂ ਛਾਲ ਮਾਰੀ ਹੈਂ? ਹੁਣ ਤੂੰ ਕਹਿਣ ਡਿਆ ਮੈਨੂੰ ਬਚਾਓ ਬਚਾਓ, ਹੈਂ? ਤੈਨੂੰ ਪਹਿਲੇ ਤਰਨਾ ਸਿੱਖਣਾ ਚਾਹੀਦਾ ਸੀ। ਉਹ ਕਹਿ ਕੇ ਚਲਾ ਗਿਆ। ਉਹ ਆਵਾਜ਼ਾਂ ਮਾਰਦਾ ਰਿਹਾ, ਉਹਦੀ ਨਹੀਂ ਸੁਣੀ ਕਿਸੇ ਨੇ। ਇੱਕ ਹੋਰ ਆਇਆ, ਉਸਨੇ ਵੇਖਿਆ ਇਸ ਗੱਲ ਨੂੰ, ਉਹਨੇ ਜ਼ਰੂਰ ਕਿਹਾ, ਯਾਰ ਬੰਦਾ ਵਿਚਾਰਾ ਹੈ ਮਰਨ ਡਿਆ ਓਏ, ਹੈ ਹੈ ਖੋਬੇ ਵਿੱਚ ਡਿੱਗ ਪਿਆ। ਤੇ ਕਹਿੰਦਾ, ਭਈ ਕੋਈ ਗੱਲ ਨਹੀਂ, ਟੈਨਸ਼ਨ ਨਾ ਕਰ, ਫਿਕਰ ਨਾ ਕਰ, ਕੋਈ ਨਾ ਕੋਈ ਤੈਨੂੰ ਕੱਢਣ ਵਾਸਤੇ ਆਏਗਾ, ਚਿੰਤਾ ਨਾ ਕਰ। ਉਹ ਵੇਖਾਂ ਬਚਾਉਣ ਵਾਲਾ, ਉਹ ਉਹਨੇ ਤੇ ਬੜੇ ਬੜੇ ਵੱਡੇ ਖੱਡਿਆਂ ਦੇ ਵਿੱਚੋਂ ਬਚਾ ਲਿਆ। ਤੂੰ ਟੈਨਸ਼ਨ ਨਾ ਲੈ ਰੁਲਦੂ ਭਾ, ਤੈਨੂੰ ਕੋਈ ਨਾ ਕੋਈ ਇਸ ਟੋਏ ਦੇ ਵਿੱਚੋਂ ਕੱਢਣ ਵਾਸਤੇ ਆਏਗਾ ਜ਼ਰੂਰ, ਦੋ ਕੁ ਮਿੰਟ ਖੜ ਜਾ। ਉਹ ਕਹਿੰਦਾ, ਦੋ ਮਿੰਟਾਂ 'ਚ ਤੇ ਮੈਂ ਮਰ ਜਾਣਾ ਯਾਰ, ਮੈਨੂੰ ਕੱਢ ਦੇ। ਬੋਲੋ ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ। ਇਸ ਤੋਂ ਬਾਅਦ ਚ ਤੁਹਾਡੀਆਂ ਤਾੜੀਆਂ ਬਣਦੀਆਂ। ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਪਹਿਲੇ ਸੁਣਿਆ ਕਰੋ। ਉਸ ਤੋਂ ਬਾਅਦ ਚ ਇੱਕ ਖੁਦਾ ਦਾ ਬੰਦਾ ਆਇਆ, ਪ੍ਰਭੂ ਯਿਸੂ ਮਸੀਹ ਦੇ ਕਲਾਮ ਨੂੰ ਜਾਣਨ ਵਾਲਾ, ਯਿਸੂ ਮਸੀਹ ਦੇ ਵਚਨ ਨੂੰ ਜਾਣਨ ਵਾਲਾ। ਜਦੋਂ ਉਹ ਆਇਆ, ਉਸਨੇ ਵੇਖਿਆ ਕਿ ਇਹ ਬੰਦਾ ਖੱਡੇ ਵਿੱਚ ਡਿੱਗ ਪਿਆ, ਇਹ ਤੜਫ ਰਿਹਾ ਵਾ, ਇਹ ਮਰ ਰਿਹਾ ਵਾ। ਉਹਨੇ ਫਟਾਫਟ ਆਪਣੀ ਗੱਡੀ, ਆਪਣੀ ਕਾਰ ਨੂੰ ਖਿਲਾਰਿਆ ਤੇ ਨੱਠ ਕੇ ਉਸ ਖੱਡੇ ਦੇ ਵਿੱਚ, ਉਹਨੇ ਚਿੱਕੜ ਦੇ ਵਿੱਚ, ਖੋਬੇ ਦੇ ਵਿੱਚ ਛਾਲ ਮਾਰ ਕੇ ਤੇ ਉਹਨੂੰ ਬਾਹਰ ਕੱਢ ਲਿਆਂਦਾ। ਬੋਲ ਦੋ, ਕਿੰਨੇ ਬਾਹਰ ਕੱਢਿਆ? ਪਰਮੇਸ਼ਰ ਦੇ ਬੰਦੇ ਨੇ, ਕਲਾਮ ਜਿਹੜਾ ਜਾਣਦਾ ਸੀ, ਉਹਨੇ ਛਾਲ ਮਾਰੀ ਤੇ ਉਹਨੂੰ ਜੱਫਾ ਪਾ ਕੇ ਉਹਨੂੰ ਚਿੱਕੜ ਚੋਂ ਕੱਢ ਲਿਆਂਦਾ। ਤੇ ਆਪ ਆਪਣੇ ਆਪ ਨੂੰ ਉਹਨੇ ਇਹ ਨਹੀਂ ਦੇਖਿਆ ਕਿ ਮੈਂ ਕੋਟ ਪੈਂਟ ਪਾਇਆ ਹੋਇਆ, ਮੈਂ ਆਪਣੇ ਇੰਨੇ ਵਧੀਆ ਕੱਪੜੇ ਪਾਏ ਹੋਏ ਨੇ। ਉਸ ਬੰਦੇ ਦੀ ਖਾਤਰ ਉਹ ਆਪ ਚਿੱਕੜ ਦੇ ਵਿੱਚ ਜਾ ਕੇ ਵੜ ਗਿਆ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਵੀ ਸਾਨੂੰ, ਅਸੀਂ ਖੋਬੇ ਵਿੱਚ ਫਸੇ ਪਏ ਸਾਂ, ਅਸੀਂ ਚਿੱਕੜ ਵਿੱਚ ਫਸੇ ਪਏ ਸਾਂ, ਅਸੀਂ ਬਹੁਤ ਹੀ ਲਾਚਾਰ ਸਾਂ, ਬਿਮਾਰ ਸਾਂ, ਮਰ ਰਹੇ ਸਾਂ, ਸਾਡੀ ਕੋਈ ਮੁਕਤੀ ਨਹੀਂ ਸੀ, ਕੋਈ ਸ਼ਾਂਤੀ ਨਹੀਂ ਸੀ, ਕੋਈ ਸਾਨੂੰ ਬਚਾਉਣ ਵਾਲਾ ਨਹੀਂ ਸੀ, ਕੋਈ ਛੁਟਕਾਰਾ ਦੇਣ ਵਾਲਾ ਨਹੀਂ ਸੀ। ਅਸੀਂ ਮਰ ਰਹੇ ਸੀ, ਅਸੀਂ ਸੜ ਰਹੇ ਸੀ, ਅਸੀਂ ਕਮਜ਼ੋਰ ਹੋ ਗਏ ਸੀ, ਅਸੀਂ ਬਿਮਾਰ ਸਾਂ, ਅਸੀਂ ਪਰੇਸ਼ਾਨ ਸਾਂ, ਅਸੀਂ ਦੁਖੀ ਸਾਂ, ਅਸੀਂ ਉਸ ਚਿੱਕੜ ਦੀ ਖੋਬੇ ਵਿੱਚ ਫਸੇ ਪਏ ਸਾਂ। ਯਿਸੂ ਮਸੀਹ ਆਏ ਤੇ ਉਹਨਾਂ ਨੇ ਆਉਂਦਿਆਂ ਹੀ ਯਿਸੂ ਮਸੀਹ ਨੇ ਆਪਣੀ ਜਾਨ ਦੇ ਕੇ ਆਪ ਉਸ ਚਿੱਕੜ 'ਚ ਵੜ ਕੇ ਸਾਨੂੰ ਬਚਾ ਲਿਆ। Proper praise my praise Jesus Christ.
ਯਿਸੂ ਮਸੀਹ ਆਪ ਚਿੱਕੜ ਦੇ ਵਿੱਚ ਵੜ ਗਿਆ। ਜਦੋਂ ਤੁਸੀਂ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਦੋਂ ਤੁਸੀਂ ਵੀ ਪ੍ਰਭੂ ਦੇ ਲਈ, ਪ੍ਰਭੂ ਦੇ ਵਚਨਾਂ ਦੇ ਲਈ, ਪ੍ਰਭੂ ਦੇ ਕੰਮਾਂ ਦੇ ਲਈ ਆਪ ਆਪਣੀ ਪੁਰਾਣੀ ਇਨਸਾਨੀਅਤ ਨੂੰ ਛੱਡ ਕੇ, ਪੁਰਾਣੇ ਕੰਮਾਂ ਨੂੰ ਛੱਡ ਕੇ, ਪੁਰਾਣੀ ਦੁਸ਼ਮਣੀ ਛੱਡ ਕੇ, ਤੇ ਜਦੋਂ ਤੁਸੀਂ ਆਪਸੀ ਵਿੱਚ ਪਿਆਰ ਕਰੋਗੇ, ਆਪਸੀ ਵਿੱਚ ਇੱਕ ਦੂਸਰੇ ਨੂੰ ਗਲ ਦੇ ਨਾਲ ਲਾਓਗੇ, ਤੇ ਫੇਰ ਪਰਮੇਸ਼ਵਰ ਤੁਹਾਨੂੰ ਸਵਰਗ 'ਚ ਲੈ ਕੇ ਜਾਏਗਾ। ਬੋਲ ਦੋ, ਹਨਾ? ਇੱਥੇ ਪ੍ਰਭੂ ਦੇ ਵਚਨ 'ਚ ਕੀ ਲਿਖਿਆ? ਮੈਂ ਤੁਹਾਨੂੰ ਕੀ ਕਰਾਂਗਾ? ਤੁਹਾਡੇ ਤੇ ਅੰਮ੍ਰਿਤ ਜਲ ਛਿੜਕਾਂਗਾ। ਫਿਰ ਉਸ ਤੋਂ ਬਾਅਦ ਚ ਸੁਣੋ ਕੀ ਕਹਿੰਦਾ ਪ੍ਰਭੂ ਜੀ।
ਜਦੋਂ ਜਦੋਂ ਤੁਹਾਡੇ ਉੱਤੇ ਨਿਰਮਲ ਜਲ ਛਿੜਕੇਗਾ,
ਚਲ, ਜਦੋਂ ਤੁਹਾਡੇ ਉੱਤੇ ਪ੍ਰਭੂ ਯਿਸੂ ਮਸੀਹ ਚਿੱਕੜ ਚੋਂ ਕੱਢ ਕੇ, ਖੋਬੇ ਚੋਂ ਕੱਢ ਕੇ, ਦੁੱਖ ਦੇ ਵਿੱਚੋਂ ਕੱਢ ਕੇ, ਪਰੇਸ਼ਾਨੀਆਂ ਚੋਂ ਕੱਢ ਕੇ, ਫਿਰ ਉਹ ਤੁਹਾਡੇ ਤੇ ਨਿਰਮਲ ਜਲ ਛਣਕੇਗਾ,
ਅਤੇ ਤੁਸੀਂ ਸ਼ੁੱਧ ਹੋਵੋਗੇ,
ਤੇ ਫੇਰ ਤੁਸੀਂ ਸ਼ੁੱਧ ਹੋ ਜਾਓਗੇ।
ਜਾਓਗੇ। ਅਤੇ ਮੈਂ ਤੁਹਾਨੂੰ ਤੁਹਾਡੀ ਸਾਰੀ ਅਸ਼ੁੱਧਤਾਈ ਤੋਂ
ਮੈਂ ਤੁਹਾਨੂੰ ਤੁਹਾਡੀ ਸਾਰੀ ਸ਼ੁੱਧਤਾਈ ਤੋਂ,
ਅਤੇ ਤੁਹਾਡੀ ਸਾਰੀਆਂ ਮੂਰਤੀਆਂ ਤੋਂ ਤੁਹਾਨੂੰ ਸ਼ੁੱਧ।
ਹਾਂ, ਤੁਹਾਡੀਆਂ ਸਾਰੀਆਂ ਮੂਰਤੀਆਂ, ਜਿੰਨੀਆਂ ਤੁਸੀਂ ਮੂਰਤੀਆਂ ਦੀਆਂ ਪੂਜਾ ਕਰਦੇ ਹੋ, ਚਾਹੇ ਯਿਸੂ ਮਸੀਹ ਦੀ ਮੂਰਤੀ ਦੀ ਕਿਉਂ ਨਹੀਂ ਆ, ਚਾਹੇ ਮਰੀਅਮ ਦਾ ਬੁੱਤ ਕਿਉਂ ਨਹੀਂ ਆ, ਚਾਹੇ ਕਿਸੇ ਜਾਨਵਰ ਦਾ ਬੁੱਤ ਕਿਉਂ ਨਹੀਂ ਆ, ਚਾਹੇ ਸੱਪ ਦਾ ਕਿਉਂ ਨਹੀਂ ਆ, ਚਾਹੇ ਗਾਈ ਦਾ, ਚਾਹੇ ਵੱਛੇ ਦਾ, ਚਾਹੇ ਘੜੀਸਣ ਵਾਲੇ ਦਾ, ਚਾਹੇ ਕਿਸੇ ਦਾ ਵੀ ਆ, ਮੈਂ ਇਹਨਾਂ ਸਾਰੀਆਂ ਮੂਰਤੀਆਂ ਤੋਂ ਵੀ ਤੁਹਾਨੂੰ ਕੀ ਕਰ ਦਾਂਗਾ? ਸ਼ੁੱਧ ਕਰ ਦਾਂਗਾ। ਤੁਹਾਡੀਆਂ ਮੂਰਤੀਆਂ ਨੂੰ ਵੀ ਚੇਤੇ ਕਰਾਂਗਾ ਨਹੀਂ। ਮੈਂ ਇਸ ਕਰਕੇ ਤੁਹਾਨੂੰ ਕਿਹਾ ਕਿ ਓਏ ਪ੍ਰਭੂ ਇਹ ਨਹੀਂ ਕਹੇਗਾ ਕਿ ਤੁਸੀਂ ਮੂਰਤੀਆਂ ਦੀ ਪੂਜਾ ਕਰਦੇ ਰਹੇ ਹੋ ਤੇ ਤੁਹਾਨੂੰ ਮੈਂ ਆਪਣੇ ਕੋਲ ਬੁਲਾਵਾਂਗਾ ਨਹੀਂ। ਪ੍ਰਭੂ ਸਾਰਿਆਂ ਨੂੰ ਬੁਲਾ ਕੇ ਆਪਣੇ ਕੋਲ, ਜਿਹੜੇ ਜਿਹੜੇ ਪ੍ਰਭੂ ਦੀ ਗੱਲ ਸੁਣਦੇ ਨੇ, ਤੇ ਪ੍ਰਭੂ ਫਿਰ ਉਹਨਾਂ ਦੇ ਕੋਲ, ਪ੍ਰਭੂ ਉਹਨਾਂ ਨੂੰ ਆਪਣੇ ਕੋਲ ਬੁਲਾ ਲੈਂਦਾ। ਬੋਲੋ ਹਾਲੇਲੂਇਆ। ਅੱਜ ਵੀ ਤੇ ਪ੍ਰਭੂ ਨੇ ਬੁਲਾਇਆ, ਬੁਲਾਇਆ ਕਿ ਨਹੀਂ ਬੁਲਾਇਆ? ਹੈਨਾ? ਅੱਜ ਵੀ ਪ੍ਰਭੂ ਨੇ ਤੁਹਾਨੂੰ ਬੁਲਾਇਆ। ਅੱਜ ਤੁਹਾਡੇ ਲਈ ਦੋ ਹਜ਼ਾਰ ਚੌਵੀ ਜਿਹੜਾ ਹੈ ਨਾ, ਉਹ ਖੁਸ਼ੀ ਦਾ ਦਿਹਾੜਾ ਹੈ, ਤੁਹਾਡੀ ਤੁਹਾਡੀ ਆਸ਼ੀਸ਼ ਦਾ ਦਿਨ ਆ, ਬਰਕਤ ਦਾ ਦਿਨ ਆ। ਅੱਜ ਤੁਸੀਂ ਆਪਣੇ ਆਪ ਨੂੰ ਕੀ ਕਰੋ? ਬਦਲ ਲਓ। ਫਿਰ ਕੀ ਕਰੇਗਾ ਪ੍ਰਭੂ?
ਹਾਂਜੀ।
ਅਤੇ ਤੁਹਾਡੀਆਂ ਸਾਰੀਆਂ ਮੂਰਤੀਆਂ ਤੁਹਾਨੂੰ ਸ਼ੁੱਧ ਕਰਾਂਗਾ ਅਤੇ ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ।
ਸੁਣੋ ਬੜੇ ਧਿਆਨ ਦੇ ਨਾਲ, ਪ੍ਰਭੂ ਜੀ ਕਹਿੰਦੇ ਨੇ ਮੈਂ ਤੁਹਾਨੂੰ ਫੇਰ ਨਵਾਂ ਦਿਲ ਦਿਆਂਗਾ।
ਦਿਆਂਗਾ।
ਨਵਾਂ ਦਿਲ ਦਵੇਗਾ ਪ੍ਰਭੂ। ਪ੍ਰਭੂ ਤੁਹਾਨੂੰ ਨਵਾਂ ਦਿਲ ਦੇਣਾ ਚਾਹੁੰਦਾ ਹੈ। ਪ੍ਰਭੂ ਤੁਹਾਨੂੰ ਨਵੀਂ ਸੋਚ ਦੇਣਾ ਚਾਹੁੰਦਾ ਜੇ। ਪ੍ਰਭੂ ਤੁਹਾਨੂੰ ਨਵੇਂ ਖਿਆਲ ਦੇਣਾ ਚਾਹੁੰਦਾ ਜੇ। ਪ੍ਰਭੂ ਤੁਹਾਨੂੰ ਨਵਿਆਂ ਬਣਾਉਣਾ ਚਾਹੁੰਦਾ ਜੇ। ਤੇ ਅੱਜ ਨਵੇਂ ਬਣ ਕੇ ਜਾਇਓ, ਅੱਜ ਨਵੀਂ ਸੋਚ ਨੂੰ ਲੈ ਕੇ ਜਾਇਓ, ਅੱਜ ਨਵੇਂ ਖਿਆਲ ਨੂੰ ਲੈ ਕੇ ਜਾਇਓ। ਮੇਰਿਓ ਪਿਆਰਿਓ ਪਿਆਰਿਓ ਭੈਣੋ, ਪੁਰਾਣੀਆਂ ਮਕਸਾਂ ਦੇ ਵਿੱਚ ਨਵਾਂ ਜਲ ਨਹੀਂ ਪਾਇਆ ਜਾਂਦਾ। ਪੁਰਾਣਾ ਖਮੀਰ ਕੱਢੋਗੇ ਤੇ ਤਾਜੀ ਤੌਣ ਬਣੋਗੇ। ਜਦੋਂ ਤੁਸੀਂ ਤਾਜੀ ਤੌਣ ਬਣ ਜਾਓਗੇ ਤੇ ਪਰਮੇਸ਼ਵਰ ਅੱਜ ਅੱਜ ਹੀ ਤੁਹਾਨੂੰ ਵੱਡੀ ਖੁਸ਼ੀ, ਆਸ਼ੀਸ਼, ਬਰਕਤ ਦੇ ਕੇ ਜਾਵੇਗਾ। ਬੋਲ ਦੋ, ਕੀ ਕਰੇਗਾ ਪ੍ਰਭੂ? ਤੁਹਾਨੂੰ ਨਵਾਂ ਦਿਲ ਦੇਵੇਗਾ, ਨਵਾਂ। ਅੱਜ ਪੁਰਾਣਾ ਦਿਲ ਪ੍ਰਭੂ ਨੂੰ ਦੇ ਦਿਓ, ਇੱਥੇ ਛੱਡ ਦਿਓ ਪੁਰਾਣਾ ਦਿਲ। ਅੱਜ ਪੁਰਾਣਾ ਦਿਲ ਮਾਰੋ ਭੁਆ ਕੇ, ਪੁਰਾਣੀ ਸੋਚ ਨੂੰ ਮਾਰ ਦਿਓ ਭੁਆ ਕੇ। ਅੱਜ ਨਵੇਂ ਸਾਲ ਦੇ ਵਿੱਚ ਨਵੇਂ ਬਣੋ। ਛੱਡ ਦਿਓ ਅੱਜ ਪੁਰਾਣੀ ਖਮੀਰ ਨੂੰ, ਪੁਰਾਣੀ ਆਦਤ ਨੂੰ ਬੰਦ ਕਰ ਦਿਓ, ਨਸ਼ੇ ਬੰਦ ਕਰ ਦਿਓ, ਜੂਆ ਖੇਡਣਾ ਬੰਦ ਕਰ ਦਿਓ, ਬੁਰੇ ਕੰਮ ਬੰਦ ਕਰੋ, ਚੁਗਲੀਆਂ ਕਰਨੀਆਂ ਬੰਦ ਕਰ ਦਿਓ, ਅੱਜ ਗਾਲਾਂ ਕੱਢਣੀਆਂ ਬੰਦ ਕਰੋ। ਇੱਕ ਦੂਜੇ ਤੋਂ ਜੋ ਤੁਸੀਂ ਇੱਕ ਦੂਜੇ ਨਾਲ ਵੈਰ ਵਿਰੋਧ, ਤੁਹਾਡੇ ਅੰਦਰ ਕ੍ਰੋਧ, ਤੁਹਾਡੇ ਅੰਦਰ ਜੋ ਇੱਕ ਦੂਜੇ ਦੇ ਪ੍ਰਤੀ ਜੋ ਵੀ ਸ਼ਿਕਵਾ ਗਿਲਾ ਵਾ, ਉਹਨੂੰ ਖਤਮ ਕਰਕੇ ਤੇ ਜੱਫੀ ਪਾਓ ਤੇ ਪਿਆਰ ਕਰੋ। ਤੇ ਅੱਜ ਪ੍ਰਭੂ ਤੁਸੀਂ ਪਿਆਰ ਦੋਗੇ ਤੇ ਪਿਆਰ ਹੀ ਲੈ ਕੇ ਜਾਓਗੇ। ਬੋਲ ਦੋ, ਕੀ ਲੈ ਕੇ ਜਾਓਗੇ ਅੱਜ? ਪਿਆਰ। ਤੇ ਪਿਆਰ ਦੇ ਨਾਲ ਇੱਕ ਦੂਜੇ ਨੂੰ ਮਿਲ ਕੇ ਤਾਲੀਆਂ ਵਜਾ ਦਿਓ ਭਰਾ। ਹਾਲੇਲੂਇਆ। ਨਵੇਂ ਬਣਨਾ, ਪੁਰਾਣੇ ਹੁਣ ਰਹਿਣਾ ਕਿ ਪਹਿਲੇ ਵਾਲੇ ਰਹਿਣਾ ਹੈ?
ਇਹਨੇ ਮੈਨੂੰ ਫਲਾਣੇ ਸੰਨ ਦੇ ਵਿੱਚ ਨਾ, ਫਲਾਣੇ ਮੈਨੂੰ ਦੋ ਹਜ਼ਾਰ ਤੇਈ ਦੇ ਵਿੱਚ ਇਹਨੇ ਨਾ ਮੈਨੂੰ ਇਦਾਂ ਕਿਹਾ ਸੀ ਨਾ, ਹੁਣ ਮੈਂ ਨਹੀਂ ਇਹਨੂੰ ਛੱਡਦੀ। ਹੈਂ, ਮੈਂ ਵੀ ਹੁਣ ਨਾ ਦਸ ਰੋਜ਼ੇ ਰੱਖ ਲਏ ਨੇ, ਹੁਣ ਮੈਂ ਵੀ ਪ੍ਰਭੂ ਦੇ ਅੱਗੇ ਬਹਿ ਗਈ ਕਿ ਪ੍ਰਭੂ ਇਹਦਾ ਕੱਖ ਨਾ ਰਵੇ, ਪ੍ਰਭੂ ਇਹ ਮੈਂ ਪ੍ਰਭੂ ਮੈਂ ਰੋਜ਼ਾ ਹੀ ਉਦਣ ਖੋਲਣਾ ਹੀ, ਹੈਂ, ਹੁਣ ਮੈਂ ਰੋਜ਼ਾ ਹੀ ਉਦਣ ਪ੍ਰਭੂ ਖੋਲਣਾ ਜਿੱਦਣ ਇਹਦੇ ਮੁੰਡੇ ਨੂੰ ਕੁਝ ਹੋ ਜੇ, ਇਹਦਾ ਮੁੰਡਾ ਬਾਹਰੋਂ ਵਾਪਸ ਆ ਜੇ, ਪ੍ਰਭੂ ਮੈਂ ਦਸ ਰੋਜ਼ੇ ਰੱਖੇ ਤਾਂ ਹੀ। ਬੋਲੋ ਹਾਲੇਲੂਇਆ। ਮੈਨੂੰ ਵੀ ਇੱਕ ਭੈਣ ਕਹਿੰਦੀ, ਭੱਟ ਬੜੀਆਂ ਗੱਲਾਂ ਕਰਦੀ ਸੀ, ਮੈਂ ਵੀ ਦਸ ਦਿਨ ਹੋ ਗਏ ਦੁਆ 'ਚ ਬੈਠੀ ਨੂੰ। ਮੈਂ ਕਿਹਾ ਕਾਹਦੇ ਲਈ ਬੈਠੀ ਹੈ? ਕਹਿੰਦੀ ਮੈਂ ਖੁਦਾ ਦੇ ਅੱਗੇ ਮੰਗਣ ਡਈ ਆ ਕਿ ਪ੍ਰਭੂ ਇਹਦਾ ਕੱਖ ਨਾ ਰਹੇ। ਲੈ ਮੈਂ ਕਿਹਾ ਤੈਨੂੰ ਇਹ ਕਿਹਨੇ ਸਿਖਾਇਆ? ਬੋਲੋ ਹਾਲੇਲੂਇਆ। ਮੈਂ ਕਿਹਾ ਕਿਹਨੇ ਸਿਖਾਈ ਇਹ ਗੱਲ ਤੈਨੂੰ? ਹੈਂ? ਮੈਂ ਕਿਹਾ ਪ੍ਰਭੂ ਜੀ ਕਹਿੰਦੇ ਨੇ ਵੈਰੀ ਦੁਸ਼ਮਣਾਂ ਦੇ ਲਈ ਵੀ ਕਰ ਪ੍ਰਾਰਥਨਾ ਕਰ। ਪ੍ਰਭੂ ਯਿਸੂ ਮਸੀਹ ਜੀ ਤੇ ਕਹਿੰਦੇ ਨੇ ਦੇਖੋ ਤੇਰੀ ਸੱਜੀ ਗੱਲ੍ਹ ਤੇ ਮਾਰੇ ਤੇ ਖੱਬੀ ਵੀ ਉਹਦੇ ਅੱਗੇ ਕਰ ਦੇ। ਜੇ ਤੇਰੇ ਕੋਲ ਕੋਈ ਉਹ ਕੁੜਤਾ ਮੰਗੇ ਤੇ ਉਹਨੂੰ ਪਜਾਮਾ ਵੀ ਦੇ। ਮੈਂ ਕਿਹਾ ਪ੍ਰਭੂ ਤੇ ਇਹ ਕਹਿੰਦਾ। ਬੋਲੋ ਹਾਲੇਲੂਇਆ। ਕਹਿੰਦੀ ਪ੍ਰਭੂ ਜੋ ਮਰਜ਼ੀ ਕਵੇ, ਪਰ ਮੈਂ ਪ੍ਰਭੂ ਦੇ ਅੱਗੇ ਇਹ ਧਰਨਾ ਲੈ ਲਿਆ, ਧਰਨੇ ਤੇ ਬਹਿ ਗਈ ਹਾਂ ਕਿ ਪ੍ਰਭੂ ਇਹਦਾ ਮੁੰਡਾ ਵਾਪਸ ਆ ਜੇ, ਬੜੀ ਤੁਰੀ ਫਿਰਦੀ ਹੈ। ਬੋਲੋ ਹਾਲੇਲੂਇਆ। ਪਰ ਇੰਨਾ ਸ਼ੁਕਰ ਬਾਬੇ ਕੋ ਨਹੀਂ ਗਈ, ਨਹੀਂ ਤਾਂ ਕਈ ਬਾਬੇ ਕੋ ਜਾਂਦੇ, ਬਾਬਾ ਜੀ ਹੈ ਉਹਨਾਂ ਦੀ ਤੇ ਕੋਠੀ ਪੈ ਗਈ, ਬਾਬਾ ਜੀ ਉਹਨਾਂ ਦਾ ਤੇ ਚਰਚ ਵੱਡਾ ਹੋ ਗਿਆ, ਨਾਲ ਉੱਪਰ ਘਰ ਵੀ ਬਣਾ ਲਿਆ। ਹੈਂ ਬਾਬਾ ਜੀ ਇਹ ਕੀ ਗੱਲ ਬਣੀ, ਮੈਂ ਤਾਂ ਤੁਹਾਨੂੰ ਇਕੱਤੀ ਸੌ ਹਲੇ ਪਿਛਲੇ ਮਹੀਨੇ ਦੇ ਕੇ ਗਈ ਹਾਂ, ਇਕੱਤੀ ਸੌ ਦਾ ਹਵਨ ਵੀ ਕਰਾਇਆ। ਹੈਂ ਬੋਲੋ ਹਾਲੇਲੂਇਆ। ਬਾਬਾ ਵੀ ਅੱਗੋਂ ਕਹਿੰਦਾ ਤੂੰ ਲਾਚੀ ਹਰੀ ਲਿਆਂਦੀ ਸੀ ਕਿ ਕਾਲੀ? ਨਹੀਂ ਬਾਬਾ ਜੀ ਹਰੀ ਲਿਆਂਦੀ ਸੀ। ਤੇ ਹਰੀ ਲਾਚੀ ਦੇ ਉੱਤੇ ਕਹਿੰਦਾ ਉਹ ਉਹ ਲੱਗਾ ਸੀ ਬੂੰਦਾ ਜਿਹਾ ਲੱਗਾ ਸੀ, ਉਹ ਤੇ ਮੈਂ ਵੇਖਿਆ ਨਹੀਂ। ਹੁਣ ਲਾਚੀ ਲੈ ਕੇ ਆਉਣੀ ਤੇ ਬੂੰਦਾ ਜਿਹਾ ਵੇਖ ਕੇ ਆਉਣਾ, ਤਦੇ ਨਹੀਂ ਤੇਰਾ ਕੰਮ ਬਣਿਆ, ਹੁਣ ਨਾਲੇ ਪੈਸੇ ਵੱਧ ਲੱਗਣੇ। ਬੋਲੋ ਹਾਲੇਲੂਇਆ। ਹਨਾ ਵਿਚਾਰੀ ਨੇ ਜੋ ਵੇਖੀ ਲਿਆਂਦੀ ਆ ਉਹਦੇ ਨਾਲ ਲੱਗਾ, ਅੱਛਾ ਉਹ ਵੇਖਿਆ, ਫਿਰ ਤੂੰ ਲਾਚੀਆਂ ਕਿੰਨੀਆਂ? ਤਿੰਨ ਖਾਧੀਆਂ? ਨਹੀਂ ਤੈਨੂੰ ਤੇ ਪੰਜ ਕਿਹਾ ਸੀ। ਅੱਛਾ ਬੋਲੋ ਹਾਲੇਲੂਇਆ। ਪਰ ਤੁਸੀਂ ਇਦਾਂ ਦੇ ਬਣਿਓ, ਜੇ ਹੈਗੇ ਵੀ ਹੋ ਤੇ ਅੱਜ ਖਤਮ ਕਰ ਦਿਓ। ਇਦਾਂ ਦੀ ਦੁਆ ਤਾਂ ਨਹੀਂ ਕਿਤੇ ਕਰਦੇ? ਕੋਈ ਕਰਦਾ ਦੁਆ? ਜਿਹੜਾ ਕਰਦਾ ਹੱਥ ਖੜਾ ਕਰੇ। ਹੈਂ ਕੌਣ ਕਰਦਾ? ਕੋਈ ਕੋਈ ਵੀ ਨਹੀਂ ਕਰਦਾ। ਬੋਲੋ ਹਾਲੇਲੂਇਆ। ਹੁਣ ਤੁਸੀਂ ਇਸ ਗੱਲ ਲਈ ਤਾੜੀ ਮਾਰੋ ਕਿ ਅਸੀਂ ਦੁਆ ਇਸ